ਇਹ ਸੁਖਚੈਨ ਸਿੰਘ ਇੱਕ ਇੱਥੋਂ ਦਾ ਵਸਨੀਕ ਹੈਗਾ, ਇਹ ਅਮਰੀਕਾ ਰਹਿੰਦਾ ਗਾ। ਇਹ ਇੱਥੇ ਆਇਆ ਵਾ ਸੀਗਾ। ਜਿਹੜੀਆਂ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਤੇ ਹੋਰ ਟੈਕਨੀਕਲ ਇਨਪੁਟਸ ਦੇ ਆਧਾਰ ਤੇ ਪ੍ਰੋਫੈਸ਼ਨਲੀ ਸਾਡੀਆਂ ਟੀਮਾਂ ਲੱਗੀਆਂ ਹੋਈਆਂ। ਇਹਨਾਂ ਦੀ ਮਾਤਾ ਦੇ ਬਿਆਨਾਂ ਤੇ FIR ਦਰਜ ਹੋ ਗਈ ਆ। ਵਾਈਫ ਨੇ ਪਹਿਲਾਂ ਸੁਸਾਈਡ ਕਰ ਲਿਆ ਸੀ। ਉਹ ਸੁਸਾਈਡ ਦਾ ਇਹ ਜਿਹੜਾ ਜ਼ਖਮੀ ਹੋਇਆ, ਇਹਦੇ ਤੇ ਇਹਦੇ ਭਰਾ ਤੇ ਪਲੱਸ ਇਹਦੀ ਮਾਤਾ ਤੇ ਪਲੱਸ ਇਹਦੀ ਸਿਸਟਰ ਤੇ, ਇਹ ਚਾਰਾਂ ਬੰਦਿਆਂ ਤੇ ਇੱਕ FIR ਦਰਜ ਹੋਈ ਸੀ ਉਸ ਵੱਲੋਂ, ਕਿਉਂਕਿ ਉਹ ਤਿੰਨੇ ਬੰਦੇ ਬਾਹਰ ਸੀ। ਉਹ ਇਨਵੈਸਟੀਗੇਸ਼ਨ ਦੌਰਾਨ ਉਹਨਾਂ ਦਾ ਕੋਈ ਰੋਲ ਨਹੀਂ ਹੋਣਾ ਪਾਇਆ ਗਿਆ ਸੀ। ਸਿਰਫ ਮਾਤਾ ਦਾ ਜਿਹੜਾ ਚਲਾਨ ਦਿੱਤਾ ਗਿਆ ਸੀ, ਉਹ ਦਸੰਬਰ 22 ਚ ਇਹਦੀ ਪਹਿਲੀ ਵਾਈਫ ਦੀ ਡੈਥ ਹੋਈ ਸੀ। ਫॉर that reasons ਇਹ ਸਸਪੈਕਟ ਕਰਦੇ ਆ ਵੀ ਸਾਨੂੰ ਉਹਨਾਂ ਤੋਂ ਪਹਿਲਾਂ ਧਮਕੀਆਂ ਆਉਂਦੀਆਂ ਸੀ ਤੇ ਇਹ ਉਹਨਾਂ ਤੇ ਇਹਨਾਂ ਨੇ ਐਲੀਗੇਸ਼ਨ ਲਾਏ ਨੇ।
ਤਾਂ ਅਸੀਂ ਇਸ ਵਕਤ ਮੌਜੂਦ ਹਾਂ ਉਸੇ ਘਰ ਦੇ ਵਿੱਚ ਜਿੱਥੇ ਕਿ ਗੋਲੀਕਾਂਡ ਦਾ ਮਾਮਲਾ ਸਵੇਰੇ ਵੇਲੇ ਜੋ ਸਾਹਮਣੇ ਆਉਂਦਾ ਹੈ ਕਿ ਇੱਕ NRI ਨੂੰ ਗੋਲੀ ਵੱਜਦੀ ਹੈ। ਤਾਂ ਉੱਥੇ ਹੀ ਮੌਕੇ ਦੇ ਉੱਤੇ ਹੁਣ ਜੋ ਪੁਲਿਸ ਕਮਿਸ਼ਨਰ ਸਾਹਿਬ ਰਣਜੀਤ ਸਿੰਘ ਢਿੱਲੋਂ ਜੀ ਵਿਸ਼ੇਸ਼ ਤੌਰ ਦੇ ਉੱਤੇ ਪਹੁੰਚੇ ਹੋਏ ਨੇ। ਤਾਂ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਇਸ ਵੇਲੇ ਦੀਆਂ, ਤੁਸੀਂ ਵੇਖ ਸਕਦੇ ਹੋ ਕਿ ਜੋ ਪੂਰੀ ਟੀਮ ਦੇ ਨਾਲ ਅੱਜ ਕਮਿਸ਼ਨਰ ਸਾਹਿਬ ਵਿਸ਼ੇਸ਼ ਤੌਰ ਤੇ ਇਸ ਘਰ ਦੇ ਵਿੱਚ ਪਹੁੰਚੇ ਨੇ। ਹਾਲਾਂਕਿ ਜੇਕਰ ਅਸੀਂ ਸਵੇਰ ਤੋਂ ਗੱਲ ਕਰੀਏ ਤਾਂ ਜ਼ਰੂਰ ਸਵੇਰ ਤੋਂ ਹੀ ਪਰਿਵਾਰ ਜੋ ਕਹਿ ਰਿਹਾ ਸੀਗਾ ਕਿ ਪੁਲਿਸ ਪੂਰਨ ਤੌਰ ਦੇ ਉੱਤੇ ਜਾਂਚ ਜਿਹੜੀ ਸ਼ੁਰੂ ਕਰੇ, ਤਾਂ ਕਹਿ ਸਕਦੇ ਹਾਂ ਕਿ ਹੁਣ ਆਲਾ ਅਧਿਕਾਰੀ ਵੀ ਮੌਕੇ ਦੇ ਉੱਤੇ ਪਹੁੰਚੇ ਨੇ। ਤਾਂ ਇਹਨਾਂ ਵੱਲੋਂ ਹੁਣ ਜ਼ਰੂਰ ਉਸ ਮਾਮਲੇ ਨੂੰ ਲੈ ਕੇ ਜੋ CCTV ਖੰਗਾਲੀ ਜਾ ਰਹੀ ਹੈ, ਜਿੰਨੇ ਵੀ ਆਲਾ ਅਧਿਕਾਰੀ ਹੈਗੇ ਨੇ, ਅਫਸਰਸ ਹੈਗੇ ਨੇ, ਉਹਨਾਂ ਦੀ ਡਿਊਟੀ ਇੱਥੇ ਲਗਾਈ ਗਈ ਹੈ ਕਿ ਜਿੰਨੇ ਵੀ ਇਲਾਕੇ ਦੇ ਵਿੱਚ CCTV ਉਹ ਚੈੱਕ ਕੀਤੇ ਜਾਣ ਕਿ ਕੌਣ ਉਹ ਦੋਵੇਂ ਲੋਕ ਸੀਗੇ। ਤਾਂ ਸੂਤਰਾਂ ਮੁਤਾਬਕ ਇਹ ਵੀ ਜੋ ਰਿਪੋਰਟ ਸਾਹਮਣੇ ਆ ਰਹੀ ਆ ਕਿ ਫਿਰੌਤੀ ਜਿਹੜੀ ਆ ਉਹ ਲਿੱਤੀ ਗਈ ਸੀਗੀ ਉਹਨਾਂ ਮਾਰਨ ਦੀ। ਤਾਂ ਇਹ ਜੋ ਖਾਸ ਤਸਵੀਰਾਂ, ਕਿਉਂਕਿ ਜਿਸ ਤਰੀਕੇ ਦੇ ਨਾਲ ਸੂਤਰਾਂ ਦਾ, ਭਰੋਸੇਮੰਦ ਸੂਤਰਾਂ ਦਾ ਇਹ ਕਹਿਣਾ ਹੈ ਕਿ ਫਿਰੌਤੀ ਦੇ ਕਾਰਨ ਜੋ ਉਹਨਾਂ ਨੂੰ ਇਸ ਤਰੀਕੇ ਨਾਲ ਗੋਲੀਆਂ ਵੱਜੀਆਂ ਨੇ। ਤਾਂ ਰਣਜੀਤ ਸਿੰਘ ਢਿੱਲੋਂ ਜੀ, ਪੁਲਿਸ ਕਮਿਸ਼ਨਰ ਸਾਹਿਬ, ਅੱਜ ਵਿਸ਼ੇਸ਼ ਤੌਰ ਦੇ ਉੱਤੇ ਉਸੇ ਘਰ ਦੇ ਵਿੱਚ ਮੌਜੂਦ ਨੇ ਜਿਸ ਜਗ੍ਹਾ ਦੇ ਉੱਤੇ ਗੋਲੀ ਵੱਜੀ ਸੀਗੀ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਜੋ ਮੁਲਾਜ਼ਮ ਜਿੱਥੇ ਖੜੇ ਨੇ, ਇਸੇ ਜਗ੍ਹਾ ਦੇ ਉੱਤੇ ਜੋ ਉਹਨਾਂ ਵਿਅਕਤੀਆਂ ਵੱਲੋਂ ਇੱਥੇ ਗੋਲੀਆਂ ਚਲਾਈਆਂ ਗਈਆਂ। ਤਾਂ ਉਸ ਤੋਂ ਬਾਅਦ ਇਸੇ ਕਮਰੇ ਦੇ ਅੰਦਰ ਉਹਨਾਂ ਦੀ ਧਰਮ ਪਤਨੀ ਵੱਲੋਂ ਸੁਖਚੈਨ ਸਿੰਘ ਹੋਣਾਂ ਨੂੰ ਅੰਦਰ ਖਿੱਚ ਲਿੱਤਾ ਗਿਆ, ਜਿਸ ਤੋਂ ਬਾਅਦ ਕਿ ਉਹਨਾਂ ਦੀ ਜਾਨ ਬਚੀ। ਤਾਂ ਉਸ ਤੋਂ ਬਾਅਦ ਜੋ ਦੋਸ਼ੀ ਨੇ ਉਹ ਇੱਥੋਂ ਫਰਾਰ ਹੋ ਜਾਂਦੇ ਨੇ। ਤਾਂ ਅੱਜ ਇਹ ਤੁਸੀਂ ਵੇਖ ਸਕਦੇ ਹੋ ਕਿ ਜੋ ਪੁਲਿਸ ਕਮਿਸ਼ਨਰ ਸਾਹਿਬ ਵਿਸ਼ੇਸ਼ ਤੌਰ ਦੇ ਉੱਤੇ ਇੱਥੇ ਪਹੁੰਚੇ ਹੋਏ ਨੇ ਕਿ ਜਿਹੜੀ ਜਾਂਚ ਹੈ ਉਹ ਪਹਿਲ ਦੇ ਆਧਾਰ ਤੇ ਉਹ ਬੰਦੇ ਫੜੇ ਜਾਣ, ਕਿਉਂਕਿ ਕਾਫੀ ਮਾੜੀ ਗੱਲ ਹੈ ਕਿ ਸ਼ਰੇਆਮ ਦਿਨ ਦਿਹਾੜੇ ਇਸ ਤਰੀਕੇ ਦੇ ਨਾਲ ਗੋਲੀਬਾਰੀ ਹੋਣੀ, ਤਾਂ ਕਿਤੇ ਨਾ ਕਿਤੇ ਜੋ ਲਾਅ ਐਂਡ ਆਰਡਰ ਤੇ ਇੱਕ ਵੱਡਾ ਸਵਾਲ ਹੈ।
ਜੋ ਕਹਿ ਸਕਦੇ ਹਾਂ ਕਿ ਖੜਾ ਹੁੰਦਾ ਹੈ, ਕਿਉਂਕਿ ਅਕਸਰ ਜੋ ਪੁਲਿਸ ਕਹਿੰਦੀ ਆ ਕਿ ਅਸੀਂ ਲਾਅ ਐਂਡ ਆਰਡਰ ਮੇਨਟੇਨ ਰੱਖਿਆ ਹੋਇਆ, ਲੇਕਿਨ ਇਹ ਹਾਲਾਤ ਹੋਣ ਲਾਅ ਐਂਡ ਆਰਡਰ ਦੇ ਮੇਨਟੇਨ ਰੱਖਣ ਤੋਂ ਬਾਵਜੂਦ ਤਾਂ ਬਹੁਤ ਹੀ ਸ਼ਰਮਨਾਕ ਗੱਲ ਹੈ। ਤਾਂ ਇਹ ਜੋ ਬੱਚਾ ਹੈ, ਇਹ ਸੁਖਚੈਨ ਸਿੰਘ ਹੋਣਾ ਦਾ ਬੇਟਾ ਹੈ। ਤਾਂ ਉੱਥੇ ਹੀ ਅੱਜ ਸੁਖਚੈਨ ਸਿੰਘ ਜੀ ਜਦੋਂ ਸਵੇਰ ਵੇਲੇ ਇੱਥੇ ਉਹਨਾਂ ਨੂੰ ਗੋਲੀ ਵੱਜਦੀ ਹੈ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਇੱਕ ਨਿੱਜੀ ਹਸਪਤਾਲ ਦੇ ਵਿੱਚ ਲੈ ਕੇ ਜਾਇਆ ਜਾਂਦਾ। ਤਾਂ ਇਹ ਦੇਖ ਸਕਦੇ ਹੋ ਕਿ ਹੋਰ ਵੀ ਆਲਾ ਅਧਿਕਾਰੀ ਵੀ ਇੱਥੇ ਪਹੁੰਚੇ ਨੇ। ਤਾਂ ਕਮਿਸ਼ਨਰ ਸਾਹਿਬ ਵੱਲੋਂ ਇੱਥੇ ਹੁਣ ਜੋ ਜਾਂਚ ਜਿਹੜੀ ਆ ਸ਼ੁਰੂ ਕੀਤੀ ਗਈ ਆ, ਜਿਹੜੀ ਪੁੱਛ ਪੜਤਾਲ ਹੈ ਇੱਥੇ ਕੀਤੀ ਜਾ ਰਹੀ ਆ। ਕਮਿਸ਼ਨਰ ਆਫ ਪੁਲਿਸ ਬਾਹਰ ਜੋ ਪੁੱਛਗਿੱਛ ਕਰਕੇ ਬਾਹਰ ਹੁਣ ਆ ਲੱਗੇ ਨੇ ਜੀ।
ਜਿਹੜੀ ਸਵੇਰ ਦੇ ਦੱਸਣ ਡਏ ਆ।
ਤੁਸੀਂ ਬਾਰ-ਬਾਰ
ਆਹ।
ਸੀਪੀ ਸਾਹਿਬ ਜੋ ਬਾਹਰ ਆ ਚੁੱਕੇ ਨੇ। ਸਰ, ਕੀ ਕੀ ਕਾਰਵਾਈ ਸਰ ਕੀਤੀ ਜਾ ਰਹੀ ਹੈ?
ਬਾਹਰ ਆ, ਬਾਹਰ
ਤਾਂ ਬਿਲਕੁਲ ਬਾਹਰ ਆ ਕੇ ਜ਼ਰੂਰ ਗੱਲ ਕਰਨ ਦੀ ਗੱਲ ਕੀਤੀ ਗਈ ਹੈ ਸੀਪੀ ਸਾਹਿਬ ਵੱਲੋਂ, ਤਾਂ ਜ਼ਰੂਰ ਉਹਨਾਂ ਦੇ ਨਾਲ ਗੱਲ ਕਰਦੇ ਹਾਂ ਕਿ ਕੀ ਕਾਰਵਾਈ ਹੁਣ ਜੋ ਲਿਆਂਦੀ ਗਈ ਹੈ। ਕੀ ਕਾਰਵਾਈ ਸਰ ਕੀਤੀ?
ਇਹ ਸੁਖਚੈਨ ਸਿੰਘ ਇੱਕ ਇੱਥੋਂ ਦਾ ਵਸਨੀਕ ਹੈਗਾ, ਇਹ ਅਮਰੀਕਾ ਰਹਿੰਦਾ ਗਾ। ਇਹ ਇੱਥੇ ਆਇਆ ਵਾ ਸੀਗਾ। ਇਹਨੂੰ ਸਵੇਰੇ ਕੋਈ ਦੋ ਬੰਦੇ, ਤਿੰਨ ਬੰਦੇ ਬੇਸਿਕਲੀ ਆਏ ਸੀ, ਦੋ ਬੰਦੇ ਅੰਦਰ ਆਏ। ਉਹਨਾਂ ਨੇ ਆ ਕੇ ਇਹਦੇ ਨਾਲ ਇਹਦੇ ਪਿਸਤੌਲ ਇਹਦੇ ਲਾ ਕੇ, ਕੰਨ ਤੇ ਲਾ ਕੇ ਇਹਨੂੰ ਅੰਦਰ ਲੈ ਕੇ ਗਏ ਨੇ ਤੇ ਜਿਉਂ ਹੀ ਇਹਨੇ ਉਹ ਰਿਐਕਟ ਕਰਨ ਦੀ ਕੋਸ਼ਿਸ਼ ਕੀਤੀ ਆ, ਉਹਨਾਂ ਨੇ ਇਹਦੇ ਗੋਲੀ ਮਾਰੀ ਆ, ਜਿਹੜੇ ਇਹਦੇ ਕੰਨ 'ਚ ਲੱਗ ਕੇ ਜਬਾੜੇ 'ਚ ਲੱਗੀ ਆ ਤੇ ਦੂਸਰੀ ਗੋਲੀ ਬਾਂਹ 'ਚ ਲੱਗੀ ਆ। ਤੇ ਅਸੀਂ ਜਿਹੜੀਆਂ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਤੇ ਹੋਰ ਟੈਕਨੀਕਲ ਇਨਪੁਟਸ ਦੇ ਆਧਾਰ ਤੇ ਪ੍ਰੋਫੈਸ਼ਨਲੀ ਸਾਡੀਆਂ ਟੀਮਾਂ ਲੱਗੀਆਂ ਹੋਈਆਂ। ਇਹਨਾਂ ਦੀ ਮਾਤਾ ਦੇ ਬਿਆਨਾਂ ਤੇ ਐਫਆਈਆਰ ਦਰਜ ਹੋ ਗਈ ਆ। ਐਫਆਈਆਰ ਦੇ ਵਿੱਚ ਜਿਹੜਾ ਇਹਨਾਂ ਨੇ ਜ਼ਿਆਦਾ ਕਲੇਮ ਕੀਤਾਗਾ, ਇਹਦੀ ਵਾਈਫ ਨੇ ਪਹਿਲਾਂ ਸੁਸਾਈਡ ਕਰ ਲਿਆ ਸੀ। ਉਹ ਸੁਸਾਈਡ ਦਾ ਇਹ ਜਿਹੜਾ ਜ਼ਖਮੀ ਹੋਇਆ ਇਹਦੇ ਤੇ ਇਹਦੇ ਭਰਾ ਤੇ ਪਲੱਸ ਇਹਦੀ ਮਾਤਾ ਤੇ ਪਲੱਸ ਇਹਦੀ ਸਿਸਟਰ ਤੇ, ਇਹ ਚਾਰਾਂ ਬੰਦਿਆਂ ਤੇ ਇੱਕ ਐਫਆਈਆਰ ਦਰਜ ਹੋਈ ਸੀ ਉਸ ਵੱਲੋਂ। ਉਹ ਕਿਉਂਕਿ ਉਹ ਤਿੰਨੇ ਬੰਦੇ ਬਾਹਰ ਸੀ, ਉਹ ਇਨਵੈਸਟੀਗੇਸ਼ਨ ਦੌਰਾਨ ਉਹਨਾਂ ਦਾ ਕੋਈ ਰੋਲ ਨਹੀਂ ਹੋਣਾ ਪਾਇਆ ਗਿਆ ਸੀ। ਸਿਰਫ ਮਾਤਾ ਦਾ ਜਿਹੜਾ ਚਲਾਨ ਦਿੱਤਾ ਗਿਆ ਸੀ, ਉਹ ਦਸੰਬਰ 22 ਚ ਇਹਦੀ ਪਹਿਲੀ ਵਾਈਫ ਦੀ ਡੈਥ ਹੋਈ ਸੀ। ਫॉर that reasons ਇਹ ਸਸਪੈਕਟ ਕਰਦੇ ਆ ਵੀ ਸਾਨੂੰ ਉਹਨਾਂ ਤੋਂ ਪਹਿਲਾਂ ਧਮਕੀਆਂ ਆਉਂਦੀਆਂ ਸੀ ਤੇ ਇਹ ਉਹਨਾਂ ਤੇ ਇਹਨਾਂ ਨੇ ਐਲੀਗੇਸ਼ਨ ਲਾਏ ਨੇ ਵੀ ਇਹ ਕਹਿੰਦੇ ਸਾਡੇ ਹਿਸਾਬ ਨਾਲ ਉਹਨਾਂ ਨੇ ਕੀਤਾ। ਅਸੀਂ ਇਨਵੈਸਟੀਗੇਸ਼ਨ ਨੂੰ ਓਪਨ ਮਾਈਂਡ ਨਾਲ ਸਾਰੇ ਪੱਖਾਂ ਨੂੰ ਦੇਖ ਕੇ ਵੀ ਆਰ ਇਨਵੈਸਟੀਗੇਟਿੰਗ। ਸਾਡੀਆਂ ਪ੍ਰੋਫੈਸ਼ਨਲ ਟੀਮਸ ਸਾਰੇ ਅਸੀਂ ਵਰਕਆਊਟ ਕਰ ਰਹੇ ਹਾਂ ਤੇ ਇਹਨੂੰ ਛੇਤੀ ਟ੍ਰੇਸ ਕਰ
ਉਸ ਪਰਿਵਾਰ ਨੂੰ ਵੀ ਜਾਂਚ ਸ਼ਾਮਲ ਕੀਤਾ ਜਾਏਗਾ ਸਰ, ਜਿਹਨਾਂ
ਘਰ ਦੇ ਅੰਦਰ ਦਾਖਲ ਹੋ ਕੇ ਗੋਲੀਬਾਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ।
ਹਾਂਜੀ, ਉਹ ਇੱਥੇ ਵਿਹੜੇ 'ਚ ਆ ਕੇ ਗੱਡੀ ਗੁੱਡੀ ਪੁੱਛਣ ਦੇ ਬਹਾਨੇ ਆ ਕੇ ਉਹਨਾਂ ਨੇ ਮੁੜ ਕੇ ਹੌਲੀ ਹੌਲੀ ਅੰਦਰ ਲੈ ਗਿਆ ਤੇ ਇੱਥੇ ਉਹਨਾਂ ਨੇ ਗੋਲੀ ਉਹਦੇ ਚਲਾ।
ਪਛਾਣ ਹੋਈ ਸਰ? ਸੀਸੀਟੀਵੀ ਸਾਫ਼ ਤੌਰ ਤੇ
ਉਹਨਾਂ ਦੇ ਚਿਹਰੇ ਆ ਜਿਹੜੇ, ਫੇਸ ਆ, ਬਹੁਤ ਕਲੀਅਰ ਆ। ਅਸੀਂ ਆਲ ਇਨਪੁਟਸ ਤੇ ਅਸੀਂ ਵਰਕਆਊਟ ਕਰ ਰਹੇ ਆ ਤੇ ਅਸੀਂ ਇਹਨੂੰ ਛੇਤੀ ਟ੍ਰੇਸ ਕਰ ਲਾਂਗੇ।
ਨੰਬਰ ਪਲੇਟ ਸਰ ਫੇਕ ਸੀ ਜਾਂ ਉਹ?
ਉਹ ਵਰਕਆਊਟ ਕਰ ਰਹੇ ਆ।
ਇੱਕੋ ਮੋਟਰਸਾਈਕਲ ਤੇ ਸਰ ਤਿੰਨ ਬੰਦੇ?
ਉਹ ਵਰਕਆਊਟ ਕਰ ਰਹੇ ਆ, ਹਾਂਜੀ, ਤਿੰਨੇ ਇੱਕ ਦੇ ਆ।